ਯਾਦ ਕਰੋ ਸਤਾਈ ਮਾਰਚ ਦਾ ਉਹ ਦਿਨ ਜਦੋਂ ਸ਼ੀਤਲ ਅੰਗੂਰਾਲ, ਜਿਹੜੇ ਜਲੰਧਰ ਪੱਛਮੀ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਸੀਗੇ, ਦਿੱਲੀ ਪਹੁੰਚ ਜਾਂਦੇ ਆ ਤੇ ਨਾਲ ਇਹਨਾਂ ਦੇ ਹੁੰਦੇ ਆ ਸੁਸ਼ੀਲ ਕੁਮਾਰ ਰਿੰਕੂ, ਜਿਨ੍ਹਾਂ ਨੂੰ ਆਮ ਆਦਮੀ ਪਾਰਟੀ ਨੇ ਲੋਕ ਸਭਾ ਜਲੰਧਰ ਤੋਂ ਟਿਕਟ ਦਿੱਤੀ ਸੀ, ਤੇ ਇਹ ਦੋਵੇਂ ਜਾਣੇ ਜਿਹੜੇ ਆ ਇਹ ਭਾਜਪਾ ਜੁਆਇਨ ਕਰ ਲੈਂਦੇ ਆ, ਇੱਕ ਮੌਜੂਦਾ ਸਾਂਸਦ ਤੇ ਇੱਕ ਮੌਜੂਦਾ ਵਿਧਾਇਕ। ਇਹ ਜਦੋਂ ਆਮ ਆਦਮੀ ਪਾਰਟੀ ਜੁਆਇਨ ਕਰ ਛੱਡ ਕੇ ਭਾਜਪਾ ਜੁਆਇਨ ਕਰ ਲੈਂਦੇ ਆ ਤਾਂ ਉਸ ਤੋਂ ਬਾਅਦ ਇਲੈਕਸ਼ਨ ਅਨਾਉਂਸ ਹੋਏ ਹੁੰਦੇ ਆ। ਇੱਕ ਜੂਨ ਨੂੰ ਵੋਟਾਂ ਪੈਣੀਆਂ ਹੁੰਦੀਆਂ, ਵੈਸੇ ਕੱਲ ਨਤੀਜੇ ਵੀ ਆ ਜਾਣੇ ਚਾਰ ਜੂਨ ਨੂੰ। ਤੇ ਇੱਕ ਜੂਨ ਨੂੰ ਜਦੋਂ ਪੰਜਾਬ ਦੇ ਵਿੱਚ ਵੋਟਾਂ ਪੈਂਦੀਆਂ, ਸਰਵੇਖਣ ਸਾਹਮਣੇ ਆਉਂਦੇ ਆ, ਤਾਂ ਇਹ ਜਿਹੜੇ ਸ਼ੀਤਲ ਅੰਗੂਰਾਲ, ਜਿਹੜੇ ਸਿਟਿੰਗ ਐਮਐਲਏ ਸੀਗੇ ਜਲੰਧਰ ਪੱਛਮੀ ਤੋਂ, ਇਹ ਫਟਾਫਟ ਚੰਡੀਗੜ੍ਹ ਜਾਂਦੇ ਆ ਤੇ ਆਪਣਾ ਅਸਤੀਫਾ ਜਿਹੜਾ ਇਹਨਾਂ ਨੇ ਦਿੱਤਾ ਹੁੰਦਾ ਵੀ ਹੁਣ ਮੈਂ ਪਾਰਟੀ ਛੱਡ ਰਿਹਾ ਜੀ, ਮੇਰਾ ਪਾਰਟੀ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਇਹ ਵਾਪਸ ਲੈ ਆਉਂਦੇ ਆ। ਵਾਪਸ ਜਦੋਂ ਇਹ ਆਪਣਾ ਅਸਤੀਫਾ ਲੈ ਕੇ ਆਉਂਦੇ ਆ ਤਾਂ ਸ਼ੀਤਲ ਅੰਗੂਰਾਲ ਜਿਹੜੇ ਆ ਇਹ ਫੇਸਬੁੱਕ ਤੇ ਲਾਈਵ ਵੀ ਹੋ ਜਾਂਦੇ ਆ। ਕਹਿੰਦੇ ਲੋਕ ਤਾਂ ਜਿਹੜੇ ਆ ਇਹ ਤਮਾਸ਼ਾ ਵੇਖਣਾ ਚਾਹੁੰਦੇ ਸੀਗੇ, ਲੋਕ ਤਾਂ ਤਿਆਰੀ ਕਰੀ ਬੈਠੇ ਸੀਗੇ ਵੀ ਇੱਥੇ ਚੋਣਾਂ ਹੋਣਗੀਆਂ, ਅਸੀਂ ਲੜਾਂਗੇ। ਕਹਿੰਦੇ ਇੱਦਾਂ ਕਿੱਦਾਂ ਚੋਣਾਂ ਕੋਈ ਲੜ ਸਕਦਾ? ਸੋ ਹੁਣ ਆਪਾਂ ਵੀ ਸਮਝਦੇ ਆ ਵੀ ਦਰਅਸਲ ਇਸ ਜਲੰਧਰ ਦੀ ਪੱਛਮੀ ਸੀਟ ਦੇ ਉੱਤੇ ਹੋ ਕੀ ਸਕਦਾ। ਕੀ ਇੱਥੇ ਬਾਈ ਇਲੈਕਸ਼ਨ ਦੁਬਾਰਾ ਹੋਣਗੇ? ਕੀ ਸ਼ੀਤਲ ਅੰਗੂਰਾਲ ਨੇ ਦੁਬਾਰਾ ਇਲੈਕਸ਼ਨ ਲੜਨੇ ਪੈਣਗੇ ਅਗਰ ਆਮ ਆਦਮੀ ਪਾਰਟੀ ਉਹਨਾਂ ਨੂੰ ਕੱਢ ਦਿੰਦੀ ਹੈ? ਦਰਅਸਲ ਸ਼ੀਤਲ ਅੰਗੂਰਾਲ ਨੇ ਜਦੋਂ ਆਮ ਆਦਮੀ ਪਾਰਟੀ ਛੱਡੀ, ਭਾਜਪਾ ਜੁਆਇਨ ਕੀਤੀ, ਤਾਂ ਇਹਨਾਂ ਨੇ ਆਪਣਾ ਅਸਤੀਫਾ ਜਿਹੜਾ ਇਹ ਵਿਧਾਨ ਸਭਾ ਸਪੀਕਰ ਨੂੰ ਪੇਸ਼ ਕਰ ਦਿੱਤਾ ਸੀ, ਭੇਜ ਦਿੱਤਾ ਸੀਗਾ, ਪਰ ਇਹ ਅਸਤੀਫਾ ਹਾਲੇ ਤੱਕ ਮਨਜ਼ੂਰ ਹੋਇਆ ਨਹੀਂ ਸੀ। ਇਸੇ ਦੇ ਚੱਲਦਿਆਂ ਜਦੋਂ ਹੁਣ ਸਮੀਕਰਨ ਬਦਲੇ ਤਾਂ ਸ਼ੀਤਲ ਅੰਗੂਰਾਲ ਜਿਹੜੇ ਆ ਇਹ ਆਪਣਾ ਅਸਤੀਫਾ ਵਾਪਸ ਲਿਆਏ। ਹੁਣ ਇਹ ਸਾਰੇ ਕੇਸ ਦੇ ਵਿੱਚ ਵਿਧਾਨ ਸਭਾ ਸਪੀਕਰ ਦੇ ਕੋਲ ਪਾਵਰ ਹੈ ਕਿ ਉਹ ਅਗਰ ਆਮ ਆਦਮੀ ਪਾਰਟੀ ਉਹਨਾਂ ਨੂੰ ਕਵੇ ਤਾਂ ਇਹਨਾਂ ਦੀ ਜਿਹੜੀ ਸਦੱਸਤਾ ਉਹ ਰੱਦ ਕੀਤੀ ਜਾ ਸਕਦੀ ਹੈ, ਪਰ ਇਹ ਸਾਰਾ ਮਾਮਲਾ ਕੋਰਟ ਦੇ ਵਿੱਚ ਚੈਲੰਜ ਹੋ ਜਾਏਗਾ। ਕੋਰਟ ਦੇ ਵਿੱਚ ਜਦੋਂ ਇਹ ਚੈਲੰਜ ਹੋ ਜਾਏਗਾ ਤਾਂ ਫਿਰ ਮਾਣਯੋਗ ਅਦਾਲਤ ਜਿਹੜੀ ਹੈ ਉਹ ਕੀ ਫੈਸਲਾ ਕਰਦੀ ਹੈ ਇਹ ਭਵਿੱਖ ਦੱਸੇਗਾ। ਪਰ ਕਿਤੇ ਨਾ ਕਿਤੇ ਸ਼ੀਤਲ ਅੰਗੂਰਾਲ ਨੇ ਜਿਹੜਾ ਆਪਣਾ ਵਕਾਰ ਸੀਗਾ, ਜਿਹੜੀ ਉਹਨਾਂ ਦੀ ਇਮੇਜ ਸੀਗੀ, ਜਿਹੜੀ ਉਹਨਾਂ ਦਾ ਇੱਕ ਰੁਤਬਾ ਬਣਿਆ ਹੋਇਆ ਸੀਗਾ, ਉਹ ਸਾਰਾ ਲਗਭਗ ਖੇਰੂ ਖੇਰੂ ਕਰ ਲਿਆ। ਕਦੀ ਉਹ ਪਾਰਟੀ ਛੱਡ ਦਿੰਦੇ ਆ, ਅਸਤੀਫਾ ਦੇ ਦਿੰਦੇ ਆ, ਫਿਰ ਜਦੋਂ ਉਹਨਾਂ ਨੂੰ ਲੱਗਦਾ ਵੀ ਹੁਣ ਗੱਲ ਨਹੀਂ ਬਣੀ ਤੇ ਅਸਤੀਫਾ ਵਾਪਸ ਲੈ ਆਉਂਦੇ ਆ। ਇਹ ਸਭ ਦੇ ਵਿੱਚ ਸ਼ੀਤਲ ਅੰਗੂਰਾਲ ਨੇ ਆਪਣੇ ਪਰਸਨਲ ਲੈਵਲ ਦੇ ਉੱਤੇ ਆਪਣੇ ਵਕਾਰ ਨੂੰ ਢਾਹ ਜ਼ਰੂਰ ਲਗਾਈ ਆ, ਕਿਉਂਕਿ ਸਾਨੂੰ ਉਹ ਵੀ ਦਿਨ ਯਾਦ ਹੈ ਜਦੋਂ ਸ਼ੀਤਲ ਅੰਗੂਰਾਲ ਨੇ ਭਾਜਪਾ ਜੁਆਇਨ ਕੀਤੀ ਸੀਗੀ ਤਾਂ ਇਹਨਾਂ ਦੇ ਹਲਕੇ ਦੇ ਵਿੱਚ ਲੋਕ ਜਿਹੜੇ ਆ ਉਹ ਕਈ ਕਿਸਮ ਦੀਆਂ ਤਖਤੀਆਂ ਲੈ ਕੇ ਫਿਰਦੇ ਪਏ ਸੀ, ਜਿਹਦੇ ਵਿੱਚ ਇਹਨਾਂ ਦੇ ਵਿਰੁੱਧ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਉਹ ਲਿਖੀਆਂ ਹੋਈਆਂ ਸੀਗੀਆਂ। ਲੋਕ ਰੋਂਦੇ ਵੀ ਵਿਖਾਈ ਦਿੱਤੇ ਉਸ ਦਿਨ ਜਦੋਂ ਇਹਨਾਂ ਨੇ ਆਮ ਆਦਮੀ ਪਾਰਟੀ ਛੱਡੀ ਤੇ ਭਾਜਪਾ ਜੁਆਇਨ ਕੀਤੀ। ਬਹਰਹਾਲ ਸ਼ੀਤਲ ਅੰਗੂਰਾਲ ਨੂੰ ਅੱਜ ਤਿੰਨ ਜੂਨ ਨੂੰ ਵੈਸੇ ਵਿਧਾਨ ਸਭਾ ਸਪੀਕਰ ਨੇ ਸੱਦਿਆ।
ਹੁਣ ਉੱਥੇ ਇਹਨਾਂ ਦੇ ਨਾਲ ਕੀ ਕਾਰਵਾਈ ਹੁੰਦੀ ਆ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ ਜਾਂ ਸ਼ਾਮ ਤੱਕ ਪਤਾ ਲੱਗੇਗਾ। ਪਰ ਸ਼ੀਤਲ ਅੰਗੂਰਾਲ ਦੇ ਉੱਤੇ ਆਮ ਆਦਮੀ ਪਾਰਟੀ ਤਿਆਰ ਬਰ ਤਿਆਰ ਬੈਠੀ ਹੈ ਕਾਰਵਾਈ ਕਰਨ ਨੂੰ। ਇਹਨਾਂ ਨੂੰ ਪਾਰਟੀ ਚੋਂ ਬਰਖਾਸਤ ਕਰਨ ਲਈ ਉਹ ਤਿਆਰ ਬਰ ਤਿਆਰ ਬੈਠੇ ਨੇ। ਪਰ ਫਿਰ ਵੀ ਜਿਹੜਾ ਫੈਸਲਾ ਉਹ ਸਪੀਕਰ ਵਿਧਾਨ ਸਭਾ ਦੇ ਕੋਲ ਆ। ਦੇਖਦੇ ਆ ਸਪੀਕਰ ਵਿਧਾਨ ਸਭਾ ਇਹ ਸਾਰੇ ਮਸਲੇ ਦੇ ਉੱਤੇ ਕੀ ਫੈਸਲਾ ਲੈਂਦੇ ਆ। ਹੁਣ ਜਦੋਂ ਲੀਡਰਸ ਇਦਾਂ ਕਰਦੇ ਆ ਤਾਂ ਜਿਹੜੇ ਵੋਟਰ ਹੁੰਦੇ ਆ ਜਾਂ ਜਿਹੜੇ ਹਲਕੇ ਦੇ ਇਹਨਾਂ ਦੇ ਸਮਰਥਕ ਹੁੰਦੇ ਆ, ਉਹਨਾਂ ਦੇ ਮਨਾਂ ਦੇ ਉੱਤੇ ਕੀ ਬੀਤਦੀ ਹੋਏਗੀ? ਖਾਸ ਤੌਰ ਤੇ ਉਹਨਾਂ ਨੂੰ ਕਿੰਨੀ ਨਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ ਹੋਵੇਗਾ ਜਦੋਂ ਉਹਨਾਂ ਦੇ ਜਿਹੜੇ ਵਿਰੋਧੀ ਕਹਿ ਲਈਏ ਜਾਂ ਜਿੱਦਾਂ ਧੜੇ ਬਣੇ ਹੁੰਦੇ ਆ ਪਿੰਡਾਂ ਦੇ ਵਿੱਚ ਜਾਂ ਮੁਹੱਲਿਆਂ ਦੇ ਵਿੱਚ, ਉਹ ਕਹਿਣਗੇ ਵੀ ਤੁਹਾਡਾ ਲੀਡਰ ਕਰਦਾ ਕੀ ਹੈ? ਪਹਿਲਾਂ ਆਮ ਆਦਮੀ ਪਾਰਟੀ ਜੁਆਇਨ ਕਰਦਾ, ਵੋਟਾਂ ਮੰਗਦਾ, ਅਸੀਂ ਜਿਤਾ ਦਿੰਨੇ ਆ ਤੇ ਤੁਸੀਂ ਸਾਡੇ ਤੇ ਤੰਜ਼ ਕੱਸਦੇ ਹੋ ਵੀ ਦੇਖਿਆ ਸਾਡਾ ਬੰਦਾ ਜਿੱਤ ਗਿਆ ਨਾ ਆਮ ਆਦਮੀ ਵਾਲਾ। ਫੇਰ ਇਹੀ ਆਮ ਆਦਮੀ ਪਾਰਟੀ ਦਾ ਜਿਹੜਾ ਬੰਦਾ ਵਾ, ਇਹ ਭਾਜਪਾ ਜੁਆਇਨ ਕਰ ਲੈਂਦਾ, ਫੇਰ ਕਹਿੰਦੇ ਜੀ ਅਸੀਂ ਹੁਣ ਇਹਦਾ ਸਮਰਥਨ ਕਰਾਂਗੇ। ਤੇ ਚੋਣ ਨਤੀਜਿਆਂ ਤੋਂ ਐਨ ਪਹਿਲਾਂ ਉਹੀ ਸ਼ਖਸ ਜਿਹੜਾ ਉਹ ਅਸਤੀਫਾ ਵਾਪਸ ਲੈ ਆਉਂਦਾ। ਤੇ ਹੁਣ ਤਾਂ ਸੋਸ਼ਲ ਮੀਡੀਆ ਤੋਂ ਸ਼ੀਤਲ ਅੰਗੂਰਾਲ ਨੇ ਆਪਣਾ ਜਿਹੜੇ ਮੋਦੀ ਕਾ ਪਰਿਵਾਰ ਲਿਖਿਆ ਸੀ ਉਹ ਹਟਾ ਲਿਆ ਤੇ ਆਪਣੇ ਪਰਿਵਾਰ ਦੀਆਂ ਜਿਹੜੀਆਂ ਫੋਟੋਆਂ ਨੇ ਉਹ ਸਾਂਝੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਸੋ ਇਹ ਕੀ ਹੋ ਰਿਹਾ? ਇਹ ਇੱਕ ਮਤਲਬ ਸਰਕਸ ਬਣੀ ਹੋਈ ਹੈ। ਲੋਕਤੰਤਰ ਨੂੰ, ਡੈਮੋਕ੍ਰੇਸੀ ਨੂੰ ਸਰਕਸ ਬਣਾਇਆ ਹੋਇਆ। ਔਰ ਢਾਲ ਕਿਹਨੂੰ ਬਣਾਇਆ ਜਾਂਦਾ, ਆਧਾਰ ਕਿਹਨੂੰ ਬਣਾਇਆ ਜਾਂਦਾ ਜੀ? ਲੋਕਾਂ ਦੀ ਸੇਵਾ ਕਰਨੀ ਹੈ, ਲੋਕਾਂ ਦੇ ਵਾਸਤੇ ਕੰਮ ਕਰਨਾ, ਲੋਕਾਂ ਹੀ ਬੜੇ ਪੀੜਤ ਆ, ਲੋਕੀ ਬੜੇ ਔਖੇ ਆ। ਸੋ ਇਹ ਸਭ ਦੇ ਵਿੱਚ ਜੋ ਜਲੰਧਰ ਦੇ ਵਿੱਚ ਖਾਸ ਤੌਰ ਤੇ ਹੋ ਰਿਹਾ, ਮੈਨੂੰ ਨਹੀਂ ਲੱਗਦਾ ਪੂਰੇ ਭਾਰਤ ਦੇ ਵਿੱਚ ਕਿਸੇ ਹਲਕੇ ਦੇ ਵਿੱਚ ਅਜਿਹਾ ਵੇਖਣ ਨੂੰ, ਸੁਣਨ ਨੂੰ ਮਿਲਿਆ ਹੋਵੇਗਾ ਜੋ ਕੁਝ ਵੀਹ ਸੌ ਚੌਵੀ ਦੀਆਂ ਇਲੈਕਸ਼ਨਾਂ 'ਚ ਜਲੰਧਰ ਸ਼ਹਿਰ ਜਾਂ ਜਲੰਧਰ ਲੋਕ ਸਭਾ ਸੀਟ ਦੇ ਵਿੱਚ ਇਹ ਖੇਡ ਖੇਡੀ ਗਈ, ਜਾਂ ਜੋ ਕਹਿ ਲਈਏ ਇਹ ਬੰਜੀ ਜੰਪਿੰਗ ਕਹਿ ਲਈਏ ਜਾਂ ਛੜੱਪੇ ਕਹਿ ਲਈਏ, ਜਿੰਨੇ ਕੁ ਇੱਥੇ ਵੱਜੇ ਆ, ਮੈਨੂੰ ਨਹੀਂ ਲੱਗਦਾ ਕਿਸੇ ਲੋਕ ਸਭਾ ਹੋਰ ਹਲਕੇ ਤੇ ਵੀ ਇਦਾਂ ਦੇ ਹਾਲਾਤ ਦੇਖਣ ਨੂੰ ਮਿਲੇ ਹੋਣਗੇ।
Subscribe to One India channel and never miss an update.